ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਦੂਜੀ ਮਾਂ ਭਾਗ 10, ਲੇਖਕ ਗੁਰਪ੍ਰੀਤ ਸਿੰਘ। ਸੁਖਮਨ, ਮੈਂ ਬਸ ਆ ਗਈ ਘੰਟੇ ਕੁ ਤੱਕ। ਹਰਲੀਨ, ਚੰਗਾ ਠੀਕ ਏ, ਧਿਆਨ ਨਾਲ ਆਈਂ। ਇੰਨਾ ਕਹਿ ਕੇ ਉਸਨੇ ਫੋਨ ਰੱਖ ਦਿੱਤਾ। ਉਧਰ ਹੁਣ ਤੱਕ ਪਾਠ ਵੀ ਆਰੰਭ ਹੋ ਚੁੱਕਾ ਸੀ। ਹਰਲੀਨ ਤੇ ਹਰਵੀਰ ਦੋਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਭੇਂਟ ਕਰਕੇ ਮੱਥਾ ਟੇਕਿਆ। ਉਸ ਤੋਂ ਬਾਅਦ ਉਸਦੇ ਬੇਬੇ ਬਾਪੂ ਤੇ ਦਾਦੀ ਨੇ ਮੱਥਾ ਟੇਕਿਆ। ਫਿਰ ਹੌਲੀ ਹੌਲੀ ਆਂਢ ਗੁਆਂਢ ਦੇ ਪਿੰਡ ਦੇ ਲੋਕ ਵੀ ਆਉਣ ਲੱਗੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਕੇ ਗੁਰੂ ਮਹਾਰਾਜ ਦੀ ਪਰਿਕਰਮਾ 'ਚ ਬੈਠ ਕੇ ਬਾਣੀ ਸਰਵਣ ਕਰਨ ਲੱਗੇ। ਫਿਰ 9 ਕੁ ਵਜੇ ਨੂੰ ਸੁਖਮਨ ਵੀ ਹਰਲੀਨ ਹੁਣਾਂ ਦੇ ਪਿੰਡ ਪਹੁੰਚ ਗਈ। ਹਰਵੀਰ ਉਸ ਨੂੰ ਘਰ ਦੇ ਅੰਦਰ ਲੈ ਕੇ ਆਈ ਤੇ ਉਹ ਮੱਥਾ ਟੇਕ ਦੋਵੇਂ ਜਣੀਆਂ ਹਰਲੀਨ ਦੇ ਕੋਲ ਜਾ ਕੇ ਬੈਠ ਗਈਆਂ। ਫਿਰ 10 ਕੁ ਵਜੇ ਭਾਈ ਸਾਹਿਬ ਵੱਲੋਂ ਅਰਦਾਸ ਕਰਕੇ ਪਾਠ ਦਾ ਭੋਗ ਪਾ ਦਿੱਤਾ ਗਿਆ ਤੇ ਆਈਆਂ ਸਭ ਸੰਗਤਾਂ ਨੂੰ ਚਾਹ ਪਕੌੜਿਆਂ ਦਾ ਲੰਗਰ ਵਰਤਾਇਆ ਗਿਆ। ਦੁਪਹਿਰ ਦੇ 12 ਕੁ ਵਜੇ ਨੂੰ ਪ੍ਰੋਗਰਾਮ ਖਤਮ ਹੋ ਚੁੱਕਾ ਸੀ। ਸਾਰੇ ਲੋਕ ਆਪੋ ਆਪਣੇ ਘਰਾਂ ਨੂੰ ਚਲੇ ਗਏ ਸਨ। ਆਪਣੇ ਕੰਮਾਂ ਕਾਰਾਂ ਤੋਂ ਵਿਹਲ ਹੋਣ ਮਗਰੋਂ ਜਦ ਪ੍ਰਗਟ ਤੇ ਸਾਬੋ ਹਰਲੀਨ ਹੁਣਾਂ ਦੇ ਕਮਰੇ 'ਚ ਆਏ ਤਾਂ ਹਰਲੀਨ ਸੁਖਮਨ ਨੂੰ ਆਪਣੇ ਮੰਮੀ ਪਾਪਾ ਨਾਲ ਮਿਲਾਉਂਦੇ ਹੋਏ ਕਹਿਣ ਲੱਗੀ, ਮੰਮਾ ਪਾਪਾ, ਇਹ ਆ ਸਾਡੀ ਬੈਸਟ ਫਰੈਂਡ ਸੁਖਮਨ। ਸੁਖਮਨ ਨੇ ਖੜ੍ਹੀ ਹੋ ਕੇ ਉਹਨਾਂ ਦੋਨਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਤਾਂ ਪ੍ਰਗਟ ਤੇ ਸਾਬੋ ਨੇ ਵੀ ਉਸ ਨੂੰ ਸਿਰ ਪਲੋਸ ਕੇ ਆਪਣਾ ਪਿਆਰ ਦਿੱਤਾ। ਉਸ ਤੋਂ ਬਾਅਦ ਉਹ ਵੀ ਉੱਥੇ ਹੀ ਉਹਨਾਂ ਦੇ ਕੋਲ ਬੈਠ ਗਏ ਤੇ ਗੱਲਾਂ ਬਾਤਾਂ ਕਰਨ ਲੱਗੇ। ਸੁਖਮਨ ਦਾ ਧਿਆਨ ਤਾਂ ਉਹਨਾਂ ਦੀਆਂ ਗੱਲਾਂ 'ਚ ਘੱਟ ਸੀ ਤੇ ਘਰ ਨੂੰ ਤੇ ਸਾਬੋ ਨੂੰ ਦੇਖਣ 'ਚ ਜ਼ਿਆਦਾ ਸੀ। ਇਹ ਦੇਖ ਸਾਬੋ ਉਸ ਨੂੰ ਕਹਿਣ ਲੱਗੀ, ਕੀ ਹੋਇਆ ਬੇਟਾ ਜੀ, ਕੁਝ ਚਾਹੀਦਾ ਏ? ਸੁਖਮਨ, ਨਹੀਂ ਨਹੀਂ ਆਂਟੀ ਜੀ, ਅਸਲ 'ਚ ਨਾ ਮੇਰੀ ਮੰਮਾ ਹੈ ਨਹੀਂ, ਪਰ ਅੱਜ ਤੁਹਾਨੂੰ ਦੇਖ ਕੇ ਬਿਲਕੁਲ ਇੰਝ ਲੱਗਿਆ ਜਿਵੇਂ ਮੇਰੀ ਮੰਮਾ ਹੀ ਮੇਰੇ ਸਾਹਮਣੇ ਆ ਕੇ ਬੈਠ ਗਏ ਹੋਣ। ਜੇ ਤੁਹਾਨੂੰ ਬੁਰਾ ਨਾ ਲੱਗੇ ਤਾਂ ਕਿ ਮੈਂ ਵੀ ਤੁਹਾਨੂੰ ਹਰਲੀਨ ਦੀਦੀ ਹੁਣਾਂ ਵਾਂਗੂ ਮੰਮਾ ਕਹਿ ਲਿਆ ਕਰਾਂ। ਸੁਖਮਨ ਦੀ ਇੰਨੀ ਗੱਲ ਸੁਣ ਕੇ ਸਾਬੋ ਦਾ ਦਿਲ ਭਰ ਆਇਆ ਤੇ ਉਹ ਫਿਰ ਅੱਖਾਂ ਸਾਫ਼ ਕਰਦੇ ਹੋਏ ਉਸਦੇ ਸਿਰ 'ਤੇ ਹੱਥ ਧਰਦੇ ਹੋਏ ਕਹਿਣ ਲੱਗੀ, ਕੋਈ ਨਾ ਧੀਏ, ਕਹਿ ਲੈ, ਤੂੰ ਵੀ ਤਾਂ ਮੇਰੀ ਧੀਆਂ ਵਰਗੀ ਹੀ ਹੈ। ਉਸ ਦੀ ਇੰਨੀ ਗੱਲ ਸੁਣ ਕੇ ਸੁਖਮਨ ਦੇ ਚਿਹਰੇ 'ਤੇ ਖੁਸ਼ੀ ਛਾ ਗਈ। ਫਿਰ ਸਾਬੋ ਉਸ ਨੂੰ ਪੁੱਛਣ ਲੱਗੀ, ਪੁੱਤ ਕੀ ਹੋਇਆ ਸੀ ਤੇਰੀ ਮਾਂ ਨੂੰ? ਸੁਖਮਨ, ਉਹ ਬਹੁਤ ਲੰਬੇ ਸਮੇਂ ਤੋਂ ਬਿਮਾਰ ਸਨ। ਫਿਰ ਕੁਝ ਸਾਲ ਪਹਿਲਾਂ ਉਹ ਮੈਨੂੰ ਤੇ ਪਾਪਾ ਨੂੰ ਇਕੱਲਿਆਂ ਹੀ ਛੱਡ ਕੇ ਇਸ ਦੁਨੀਆ ਤੋਂ ਤੁਰ ਗਏ। ਸਾਬੋ ਫਿਰ ਸੁਖਮਨ ਦਾ ਸਿਰ ਪਿਆਰ ਨਾਲ ਪਲੋਸਦੇ ਹੋਏ ਕਹਿਣ ਲੱਗੀ, ਵਾਹਿਗੁਰੂ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਪੁੱਤ ਉਹਦੇ ਰੰਗਾਂ ਨੂੰ ਤਾਂ ਸੱਚੀ ਉਹੀ ਜਾਣੇ। ਕਈ ਵਾਰੀ ਉਹ ਸਾਡੇ ਤੋਂ ਸਾਡੀ ਮਨਪਸੰਦ ਚੀਜ਼ ਝੱਟ ਖੋਹ ਲੈਂਦਾ ਹੈ। ਬਾਕੀ ਤੂੰ ਐਵੇਂ ਆਪਣੀ ਮਾਂ ਨੂੰ ਯਾਦ ਕਰਕੇ ਉਦਾਸ ਨਾ ਹੋਇਆ ਕਰ। ਹੁਣ ਤਾਂ ਤੈਨੂੰ ਸਾਡੇ ਘਰ ਦਾ ਪਤਾ ਚੱਲ ਗਿਆ ਏ ਨਾ, ਸੋ ਆਉਂਦੀ ਜਾਂਦੀ ਰਿਹਾ ਕਰ। ਸੁਖਮਨ, ਮੰਮਾ ਮੈਂ ਤੁਹਾਡਾ ਘਰ ਦੇਖ ਸਕਦੀ ਹਾਂ? ਸੱਚੀ ਬਹੁਤ ਸੋਹਣਾ ਹੈ।
ਸਾਬੋ, ਲੈ ਕੀ ਖਾਸ ਹੈ ਇਸ ਘਰ ਦੇ ਵਿੱਚ? ਆਮ ਘਰਾਂ ਵਰਗਾ ਹੀ ਤਾਂ ਇਹ ਘਰ ਹੈ। ਸੁਖਮਨ ਫਿਰ ਖੜ੍ਹੀ ਹੁੰਦੀ ਹੋਈ ਕਹਿਣ ਲੱਗੀ, ਮੇਰੇ ਲਈ ਤਾਂ ਬਹੁਤ ਕੁਝ ਖਾਸ ਹੈ, ਮੈਂ ਤਾਂ ਦੇਖਣ ਲੱਗੀ ਹਾਂ। ਸਾਬੋ, ਜਾਓ ਭਾਈ ਦੇਖ ਲਵੋ, ਜੇ ਕੁਝ ਖਾਸ ਮਿਲਿਆ ਨਾ ਤਾਂ ਮੈਨੂੰ ਵੀ ਦੱਸ ਦੇਣਾ। ਫਿਰ ਸੁਖਮਨ ਹਰਵੀਰ ਨੂੰ ਆਪਣੇ ਨਾਲ ਲੈ ਕੇ ਘਰ ਨੂੰ ਦੇਖਣ ਲੱਗ ਪਈ। ਹਰਵੀਰ ਨੇ ਉਸ ਨੂੰ ਆਪਣਾ ਸਾਰਾ ਘਰ ਦਿਖਾਇਆ। ਜਦ ਉਹ ਘਰ ਦੇ ਪਿਛਲੇ ਪਾਸੇ ਬਣੇ ਬਗੀਚੇ 'ਚ ਲੈ ਕੇ ਆਈਆਂ ਤਾਂ ਸੁਖਮਨ ਨੇ ਹਰਵੀਰ ਨੂੰ ਪਿਆਸ ਲੱਗੀ ਹੋਣ ਦਾ ਕਹਿ ਕੇ ਉਸ ਨੂੰ ਪਾਣੀ ਲੈਣ ਭੇਜ ਦਿੱਤਾ ਤੇ ਜਦ ਉਹ ਪਾਣੀ ਲੈ ਕੇ ਵਾਪਸ ਆਈ ਤਾਂ ਸੁਖਮਨ ਇੱਕ ਗਮਲਾ ਚੱਕੀ ਖੜ੍ਹੀ ਸੀ। ਉਸ ਨੂੰ ਦੇਖ ਕੇ ਹਰਵੀਰ ਕਹਿਣ ਲੱਗੀ, ਸੁਖਮਨ, ਇਹ ਗਮਲਾ ਨਾ ਚੱਕ, ਇਸ ਨੂੰ ਰੱਖ ਦੇ, ਇਹ ਮੰਮਾ ਦਾ ਫੇਵਰਟ ਪੌਦਾ ਹੈ, ਮੰਮਾ ਇਸ ਨੂੰ ਬਹੁਤ ਪਿਆਰ ਕਰਦੇ ਹੈ। ਸੁਖਮਨ, ਮੈਨੂੰ ਤਾਂ ਇਹ ਪੌਦਾ ਪਸੰਦ ਆ ਗਿਆ ਏ, ਮੈਂ ਤਾਂ ਇਸ ਨੂੰ ਆਪਣੇ ਨਾਲ ਲੈ ਕੇ ਜਾਵਾਂਗੀ। ਹਰਵੀਰ, ਪਰ ਇਸ ਗੱਲ ਲਈ ਮੰਮਾ ਨੇ ਨਹੀਂ ਮੰਨਣਾ। ਸੁਖਮਨ, ਮੈਂ ਉਹਨਾਂ ਨੂੰ ਆਪੇ ਮਨਾ ਲਵਾਂਗੀ, ਹੁਣ ਤਾਂ ਉਹ ਮੇਰੇ ਵੀ ਮੰਮਾ ਨੇ ਨਾ। ਫਿਰ ਗਮਲਾ ਲੈ ਕੇ ਉਹ ਦੋਵੇਂ ਜਾਣੀਆਂ ਜਦ ਹਾਲ 'ਚ ਆਈਆਂ ਤਾਂ ਸਾਬੋ ਹੁਣੀ ਬੈਠੇ ਪਹਿਲਾਂ ਹੀ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ। ਉਹਨਾਂ ਨੂੰ ਦੇਖ ਕੇ ਸਾਬੋ ਕਹਿਣ ਲੱਗੀ, ਬੇਟਾ ਜੀ, ਹੁਣ ਪਹਿਲਾਂ ਬੈਠ ਕੇ ਆਰਾਮ ਨਾਲ ਚਾਹ ਪੀ ਲਵੋ, ਫਿਰ ਦੇਖੀ ਜਾਇਓ ਘਰ। ਸੁਖਮਨ, ਮੰਮਾ ਜੀ, ਪਹਿਲਾਂ ਤਾਂ ਮੈਨੂੰ ਤੁਸੀਂ ਆਪਣਾ ਇਹ ਪੌਦਾ ਦਿਓ, ਮੈਨੂੰ ਸਾਰੇ ਬਗੀਚੇ 'ਚੋਂ ਇਹ ਬਹੁਤ ਪਸੰਦ ਆਇਆ ਹੈ, ਮੈਂ ਇਸ ਨੂੰ ਆਪਣੇ ਨਾਲ ਲੈ ਕੇ ਜਾਣਾ ਹੈ। ਸਾਬੋ ਉਸਦੀ ਗੱਲ ਸੁਣ ਕੇ ਹਲਕਾ ਜਿਹਾ ਮੁਸਕਰਾਉਂਦੇ ਹੋਏ ਕਹਿਣ ਲੱਗੀ, ਬੇਟਾ ਜੀ, ਤੁਹਾਨੂੰ ਇਸ ਪੌਦੇ 'ਚ ਕੀ ਪਸੰਦ ਆਇਆ ਵੈਸੇ? ਵੈਸੇ ਵੀ ਇਸ ਦੀ ਬਹੁਤ ਦੇਖਭਾਲ ਕਰਨੀ ਪੈਂਦੀ ਏ, ਨਹੀਂ ਇਹ ਛੇਤੀ ਹੀ ਮੁਰਝਾ ਜਾਂਦਾ ਹੁੰਦਾ ਏ। ਸੁਖਮਨ, ਪਤਾ ਨਹੀਂ, ਬਸ ਮੇਰੇ ਦਿਲ ਨੂੰ ਚੰਗਾ ਲੱਗਿਆ ਤੇ ਮੈਂ ਇਹ ਚੱਕ ਲਿਆ। ਤੁਸੀਂ ਕੋਈ ਫਿਕਰ ਨਾ ਕਰੋ, ਮੈਂ ਇਸ ਦੀ ਸਾਂਭ ਸੰਭਾਲ ਬਹੁਤ ਵਧੀਆ ਤਰੀਕੇ ਨਾਲ ਕਰਾਂਗੀ। ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ ਕਿ ਮੈਂ ਤੁਹਾਡੇ ਮਨਪਸੰਦ ਪੌਦੇ ਦੀ ਸਾਂਭ ਸੰਭਾਲ ਨਹੀਂ ਕੀਤੀ। ਮੰਮਾ, ਮੈਨੂੰ ਇਹ ਮਿਲੇਗਾ ਕਿ ਨਹੀਂ? ਸਾਬੋ, ਲੈ ਜਾ ਧੀਏ, ਬਸ ਤੂੰ ਖੁਸ਼ ਰਹਿ, ਮੈਂ ਨਰਸਰੀ ਤੋਂ ਹੋਰ ਲੈ ਆਵਾਂਗੀ। ਸੁਖਮਨ, ਮੈਂ ਫਿਰ ਪਹਿਲਾਂ ਇਸ ਨੂੰ ਆਪਣੀ ਗੱਡੀ 'ਚ ਰੱਖ ਆਵਾਂ, ਨਹੀਂ ਜਾਂਦੀ ਹੋਈ ਜੇ ਭੁੱਲ ਗਈ ਤਾਂ ਫੇਰ। ਇੰਨਾ ਆਖ ਕੇ ਫਿਰ ਸੁਖਮਨ ਉਹ ਪੌਦੇ ਨੂੰ ਆਪਣੀ ਗੱਡੀ 'ਚ ਰੱਖ ਆਈ ਤੇ ਫਿਰ ਉਹਨਾਂ ਸਾਰਿਆਂ ਨੇ ਬੈਠ ਕੇ ਚਾਹ ਪੀਤੀ। ਉਸ ਤੋਂ ਬਾਅਦ ਹਰਲੀਨ ਹੁਣੇ ਆਪਣੇ ਕਮਰੇ 'ਚ ਬੈਠੀਆਂ ਗੱਲਾਂ ਬਾਤਾਂ ਕਰਦੀਆਂ ਰਹੀਆਂ। ਫਿਰ ਸ਼ਾਮ ਨੂੰ ਸੁਖਮਨ ਦੇ ਵਾਪਸ ਜਾਣ ਵੇਲੇ ਸਾਬੋ ਨੇ ਸੁਖਮਨ ਨੂੰ ਸ਼ਗਨ ਦੇ ਤੌਰ 'ਤੇ ਸੂਟ ਦੇ ਨਾਲ ਪੈਸੇ ਦੇ ਕੇ ਹੁਣ ਘਰ ਆਉਂਦੇ ਜਾਂਦੇ ਰਹਿਣ ਦਾ ਕਹਿ ਕੇ ਉਸ ਨੂੰ ਬਹੁਤ ਸਾਰੇ ਲਾਡ ਪਿਆਰ ਦੇ ਨਾਲ ਵਿਦਾ ਕੀਤਾ। ਅੱਜ ਆਪਣੇ ਪਰਿਵਾਰ ਨੂੰ ਮਿਲ ਕੇ ਸੁਖਮਨ ਦੇ ਚਿਹਰੇ 'ਤੇ ਜੋ ਖੁਸ਼ੀ ਸੀ, ਉਸ ਦਾ ਤਾਂ ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦਾ ਸੀ। ਆਪਣੀ ਮਾਂ ਨੂੰ ਜ਼ਿੰਦਗੀ 'ਚ ਪਹਿਲੀ ਵਾਰੀ ਮਿਲਣ ਦੀ ਖੁਸ਼ੀ 'ਚ ਉਸ ਦੀਆਂ ਅੱਖਾਂ 'ਚੋਂ ਹੰਝੂ ਬਣ ਕੇ ਵਹਿ ਰਹੀ ਸੀ। ਉਹ ਤਾਂ ਵਾਰ-ਵਾਰ ਆਪਣੀਆਂ ਅੱਖਾਂ ਸਾਫ਼ ਕਰ ਰਹੀ ਸੀ। ਫਿਰ ਪਿੰਡ ਦੀ ਹੱਦ ਤੋਂ ਬਾਹਰ ਆ ਕੇ ਜਦ ਉਸਨੇ ਗੱਡੀ ਰੋਕੀ ਤਾਂ ਉਹ ਗੱਡੀ 'ਚੋਂ ਬਾਹਰ ਆ ਕੇ ਆਪਣੇ ਹੰਝੂ ਪੂੰਝਣ ਲੱਗ ਪਈ। ਫਿਰ ਜਦੋਂ ਉਹ ਵਾਪਸ ਗੱਡੀ 'ਚ ਬੈਠਣ ਲੱਗੀ ਤਾਂ ਉਦੋਂ ਹੀ ਪਿੰਡ ਵਾਲੇ ਗੁਰੂ ਘਰ ਦੇ ਸਪੀਕਰ 'ਚੋਂ ਭਾਈ ਸਾਹਿਬ ਦੇ ਬੋਲਣ ਆਵਾਜ਼ ਉਸਦੇ ਕੰਨੀਂ ਪਈ ਤਾਂ ਉਸਨੇ ਆਪਣੀ ਜੁੱਤੀ ਲਾਹ ਕੇ ਗੱਡੀ 'ਚ ਰੱਖੀ ਤੇ ਪਾਣੀ ਵਾਲੀ ਬੋਤਲ ਨਾਲ ਆਪਣੇ ਹੱਥ ਪੈਰ ਧੋਤੇ। ਫਿਰ ਉਹ ਸਿਰ ਉੱਤੇ ਚੁੰਨੀ ਲੈ ਕੇ ਗੁਰੂ ਘਰ ਦੇ ਵੱਲ ਨੂੰ ਹੱਥ ਜੋੜਦੇ ਹੋਏ ਕੰਬਦੀ ਆਵਾਜ਼ 'ਚ ਲੱਗੀ, ਵਾਹਿਗੁਰੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਤਾ ਹੈ, ਅੱਜ ਮੈਂ ਆਪਣੇ ਪਰਿਵਾਰ ਨੂੰ ਮਿਲੀ। ਉਹ ਸਾਰੇ ਨਾ ਬਹੁਤ ਹੀ ਜ਼ਿਆਦਾ ਚੰਗੇ ਨੇ, ਮੇਰਾ ਕਿੰਨਾ ਮੋਹ ਕਰਦੇ ਆ, ਖਾਸ ਕਰ ਮੰਮਾ ਤੇ ਪਾਪਾ। ਉਹਨਾਂ ਨੇ ਤਾਂ ਜ਼ਿੰਦਗੀ 'ਚ ਪਹਿਲੀ ਵਾਰੀ ਮੈਨੂੰ ਮਿਲਣ ਦੇ ਬਾਵਜੂਦ ਭੋਰਾ ਵੀ ਆਪਣੇ ਘਰ ਓਪਰੇਪਣ ਦਾ ਅਹਿਸਾਸ ਨਹੀਂ ਹੋਣ ਦਿੱਤਾ। ਤੁਹਾਨੂੰ ਪਤਾ ਹੈ, ਜਦ ਮੰਮਾ ਨੇ ਮੈਨੂੰ ਪਿਆਰ ਦਿੰਦੇ ਹੋਏ ਮੇਰੇ ਸਿਰ 'ਤੇ ਹੱਥ ਰੱਖਿਆ ਸੀ ਨਾ, ਤਾਂ ਉਹਨਾਂ ਦੀ ਉਹ ਪਿਆਰ ਭਰੀ ਛੋਹ ਪਾ ਕੇ ਮੇਰੀ ਰੂਹ ਨੂੰ ਕਿੰਨਾ ਸਕੂਨ ਮਿਲਿਆ ਸੀ। ਉਹ ਛੋਹ ਜਿਸ ਨੂੰ ਮੈਂ ਸਾਰੀ ਜ਼ਿੰਦਗੀ ਤਰਸਦੀ ਰਹੀ। ਫਿਰ ਜਦ ਵਾਪਸ ਆਉਣ ਵੇਲੇ ਉਹਨਾਂ ਨੇ ਮੈਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾ ਕੇ ਸਕੀ ਮਾਂ ਦੇ ਵਾਂਗੂ ਮੈਨੂੰ ਪਿਆਰ ਦਿੱਤਾ ਨਾ, ਤਾਂ ਉਹਨਾਂ ਦੀ ਬੁੱਕਲ 'ਚ ਆ ਕੇ ਮੈਨੂੰ ਕਿੰਨੀ ਖੁਸ਼ੀ ਹੋਈ ਸੀ। ਮੈਂ ਤੁਹਾਨੂੰ ਕਿਵੇਂ ਦੱਸਾਂ, ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ। ਮੈਂ ਬਸ ਇੰਨਾ ਹੀ ਕਹਾਂਗੀ ਬਾਬਾ ਜੀ ਕਿ ਮੈਨੂੰ ਤਾਂ ਅੱਜ ਆਪਣੇ ਮੰਮਾ ਪਾਪਾ ਨੂੰ ਮਿਲ ਕੇ ਕੁੱਲ ਜਹਾਨ ਦੀਆਂ ਸਾਰੀਆਂ ਖੁਸ਼ੀਆਂ ਮਿਲ ਗਈਆਂ ਹਨ। ਹੋਰ ਇਸ ਜ਼ਿੰਦਗੀ 'ਚ ਮੈਨੂੰ ਕੁਝ ਨਹੀਂ ਚਾਹੀਦਾ। ਮੰਮਾ ਪਾਪਾ, ਤੁਸੀਂ ਕੋਈ ਫਿਕਰ ਨਾ ਕਰਨਾ, ਤੁਹਾਡੀ ਧੀ ਬਿਲਕੁਲ ਠੀਕ ਠਾਕ ਹੈ। ਮੈਂ ਛੇਤੀ ਹੀ ਤੁਹਾਡੇ ਸਭ ਦੇ ਕੋਲ ਕੁਝ ਬਣ ਕੇ ਆਵਾਂਗੀ ਤਾਂ ਕਿ ਕੋਈ ਕੱਲ੍ਹ ਨੂੰ ਤੁਹਾਨੂੰ ਇਹ ਨਾ ਕਹਿ ਸਕੇ ਕਿ ਸੁਖਮਨ ਦੀ ਦੂਜੀ ਮਾਂ ਨੇ ਆਪਣੀ ਧੀ ਨੂੰ ਜ਼ਿੰਦਗੀ 'ਚ ਕੁਝ ਨਹੀਂ ਬਣਨ ਦਿੱਤਾ। ਚੰਗਾ ਬਾਬਾ ਜੀ, ਹੁਣ ਬਾਕੀ ਦੀਆਂ ਗੱਲਾਂ ਆਪਾਂ ਰਾਤ ਨੂੰ ਸੌਣ ਲੱਗੇ ਕਰਾਂਗੇ। ਹੁਣ ਮੇਰੇ ਤੋਂ ਖੁਸ਼ੀ ਦੇ ਮਾਰੇ ਹੋਰ ਬੋਲ ਵੀ ਨਹੀਂ ਹੋ ਰਿਹਾ, ਕਹਿ ਕੇ ਉਹ ਰੋਣ ਲੱਗ ਪਈ। ਫਿਰ ਇੰਨਾ ਆਖ ਕੇ ਉਸਨੇ ਆਪਣਾ ਚਿਹਰਾ ਸਾਫ਼ ਚੁੰਨੀ ਨਾਲ ਕੀਤਾ ਤੇ ਉਹ ਗੱਡੀ 'ਚ ਬੈਠ ਕੇ ਸ਼ਹਿਰ ਵੱਲ ਨੂੰ ਚੱਲ ਪਈ। ਆਪਣੇ ਕਮਰੇ 'ਚ ਆ ਕੇ ਉਸਨੇ ਆਪਣੀ ਬਾਲਕਨੀ 'ਚ ਪਹਿਲਾਂ ਆਪਣੀ ਮਾਂ ਵੱਲੋਂ ਮਿਲਿਆ ਗਮਲਾ ਲਿਆ ਕੇ ਰੱਖਿਆ ਤੇ ਉਸਨੂੰ ਪਾਣੀ ਦੇ ਕੇ ਚੁੰਮਦੇ ਹੋਏ ਕਹਿਣ ਲੱਗੀ, ਤੁਸੀਂ ਮੁਰਝਾਉਣਾ ਨਹੀਂ ਹੈ, ਤੁਹਾਨੂੰ ਰੋਜ਼ ਪਾਣੀ ਮਿਲਿਆ ਕਰੂਗਾ, ਠੀਕ ਹੈ? ਫਿਰ ਖੂਬ ਵੱਡੇ ਹੋਣੇ ਆ, ਸੁਣ ਲਿਆ? ਕਿਉਂਕਿ ਇਹ ਇੱਕ ਮਾਂ ਦਾ ਉਸਦੀ ਧੀ ਦੇ ਪ੍ਰਤੀ ਪਿਆਰ ਹੈ ਜੋ ਉਹਨਾਂ ਨੇ ਮੈਨੂੰ ਦਿੱਤਾ ਹੈ। ਫਿਰ ਉਸ ਤੋਂ ਮਗਰੋਂ ਉਸਨੂੰ ਬਾਕੀ ਦੇ ਕੰਮ ਨਿਬੇੜਦੀ ਹੋਈ ਨੂੰ ਰਾਤ ਹੋ ਗਈ ਤੇ ਰੋਟੀ ਪਾਣੀ ਖਾ ਕੇ ਜਦ ਉਹ ਵਿਹਲੀ ਹੋਈ ਤਾਂ ਉਹ ਆਪਣੇ ਪਾਪਾ ਨੂੰ ਵੀਡੀਓ ਕਾਲ ਲਗਾ ਕੇ ਬੈਠ ਗਈ। ਕੁਝ ਦੇਰ ਤਾਂ ਕਾਲ ਜਾਣ ਮਗਰੋਂ ਜਦ ਉਧਰੋਂ ਬਲਦੇਵ ਨੇ ਫੋਨ ਚੱਕਿਆ ਤਾਂ ਸੁਖਮਨ ਦੇ ਚਿਹਰੇ ਦੀ ਖੁਸ਼ੀ ਨੂੰ ਉਹ ਭਾਂਪਦੇ ਹੋਏ ਕਹਿਣ ਲੱਗਾ, ਮੈਨੂੰ ਤਾਂ ਲੱਗਦਾ ਹੈ ਕਿ ਸਾਡੀ ਧੀ ਰਾਣੀ ਆਪਣੀ ਮਾਂ ਨੂੰ ਅੱਜ ਮਿਲ ਹੀ ਆਈ ਹੈ। ਸੁਖਮਨ, ਹਾਂਜੀ ਪਾਪਾ, ਤੁਸੀਂ ਸਹੀ ਕਿਹਾ, ਮੈਂ ਅੱਜ ਆਪਣੇ ਮੰਮਾ ਪਾਪਾ ਨੂੰ ਮਿਲ ਕੇ ਆਈ ਹਾਂ। ਉਹ ਨਾ ਬਹੁਤ ਚੰਗੇ ਆ, ਜਿੰਨੇ ਚੰਗੇ ਤੁਸੀਂ ਮੈਨੂੰ ਦੱਸਿਆ ਕਰਦੇ ਸੀ ਨਾ, ਉਹ ਤਾਂ ਉਸ ਤੋਂ ਵੀ ਕਈ ਗੁਣਾ ਜ਼ਿਆਦਾ ਚੰਗੇ ਹੈ। ਮੈਂ ਪਤਾ ਅੱਜ ਜਦ ਹਰਲੀਨ ਦੀਦੀ ਹੁਣਾਂ ਦਾ ਬਰਥਡੇ ਹੋਣ ਕਰਕੇ ਉਹਨਾਂ ਦੇ ਘਰ ਗਈ ਤਾਂ ਉਹ ਕਿੰਨੇ ਪਿਆਰ ਨਾਲ ਮੈਨੂੰ ਮਿਲੇ।
ਮੈਨੂੰ ਆਪਣੇ ਕੋਲ ਬਿਠਾ ਕੇ ਉਹਨਾਂ ਨੇ ਕਿੰਨੀਆਂ ਹੀ ਗੱਲਾਂ ਕੀਤੀਆਂ। ਉਹਨਾਂ ਨਾਲ ਗੱਲਬਾਤ ਕਰਕੇ ਮੈਨੂੰ ਇੰਝ ਭੋਰਾ ਵੀ ਨਹੀਂ ਲੱਗਿਆ ਕਿ ਮੈਂ ਉਹਨਾਂ ਨਾਲ ਪਹਿਲੀ ਵਾਰ ਮਿਲ ਰਹੀ ਹਾਂ। ਮੈਂ ਤਾਂ ਉਹਨਾਂ ਦੇ ਵਿੱਚ ਝੱਟ ਘੁਲ ਮਿਲ ਗਈ ਸੀ। ਜਿਵੇਂ ਉਹ ਆਪਣੀਆਂ ਧੀਆਂ ਨੂੰ ਪਿਆਰ ਕਰਦੇ ਹਨ, ਉਵੇਂ ਹੀ ਮੈਨੂੰ ਵੀ ਕਿੰਨਾ ਸਾਰਾ ਪਿਆਰ ਦਿੱਤਾ। ਤੁਹਾਨੂੰ ਪਤਾ ਹੈ, ਮੇਰੀ ਬੇਬੇ ਨੇ ਮੈਨੂੰ ਆਉਣ ਵੇਲੇ ਇੱਕ ਸੂਟ ਦੇ ਨਾਲ ਕੁਝ ਪੈਸੇ ਸ਼ਗਨ ਵਜੋਂ ਦਿੱਤੇ ਐ। ਮੈਂ ਤਾਂ ਇਹ ਸੂਟ ਤੇ ਪੈਸੇ ਸਾਰੀ ਜ਼ਿੰਦਗੀ ਸਾਂਭ ਕੇ ਰੱਖਾਂਗੀ। ਤੇ ਗੱਲ ਇੱਥੇ ਹੀ ਖਤਮ ਨਹੀਂ ਹੋਈ, ਉਹਨਾਂ ਨੇ ਤਾਂ ਮੈਨੂੰ ਆਪਣਾ ਫੇਵਰੇਟ ਪੌਦਾ ਵੀ ਦੇ ਦਿੱਤਾ, ਜੋ ਮੈਨੂੰ ਪਹਿਲੀ ਨਜ਼ਰੇ ਹੀ ਪਸੰਦ ਆ ਗਿਆ। ਆਹ ਪਿਆ ਹੈ ਮੇਰਾ ਪਿਆਰਾ ਨਿੱਕਾ ਜਿਹਾ ਪੌਦਾ। ਮੈਂ ਤਾਂ ਸੋਚ ਲਿਆ ਏ, ਜਦ ਇਹ ਥੋੜ੍ਹਾ ਜਿਹਾ ਵੱਡਾ ਹੋ ਗਿਆ ਨਾ, ਤਾਂ ਮੈਂ ਇਸਦੇ ਤਣੇ ਦੀ ਕਲਮ ਕੱਟ ਕੇ ਦੂਜੇ ਗਮਲੇ 'ਚ ਲਗਾ ਕੇ ਉਸਦੀ ਦੇਖਭਾਲ ਕਰਾਂਗੀ। ਫਿਰ ਜਦ ਉਹ ਵੀ ਇੱਕ ਛੋਟਾ ਜਿਹਾ ਪੌਦਾ ਬਣ ਗਿਆ ਨਾ, ਤਾਂ ਮੈਂ ਉਸਨੂੰ ਆਪਣੀ ਮੰਮਾ ਨੂੰ ਦੇ ਕੇ ਆਵਾਂਗੀ। ਬਲਦੇਵ, ਉਹ ਧੀਏ, ਪੂਰਾ ਸਾਹ ਤਾਂ ਲੈ ਲੈ, ਦੇਖ ਕਿਵੇਂ ਖੁਸ਼ੀ 'ਚ ਕਮਲੀ ਹੋਈ ਐ। ਮੈਨੂੰ ਸਾਫ਼ ਤੇਰੇ ਚਿਹਰੇ ਤੋਂ ਤੇਰੀ ਖੁਸ਼ੀ ਨਜ਼ਰ ਆ ਰਹੀ ਏ, ਦੱਸਣ ਦੀ ਲੋੜ ਹੀ ਨਹੀਂ ਹੈ। ਸੁਖਮਨ, ਹਾਂਜੀ ਪਾਪਾ, ਤੁਸੀਂ ਕਿਵੇਂ ਹੋ ਤੇ ਮੰਮਾ? ਪਾਪਾ, ਆਪਾਂ ਤਾਂ ਜਿਵੇਂ ਹਾਂ ਤੇਰੇ ਸਾਹਮਣੇ ਹੀ ਹਾਂ, ਬਾਕੀ ਤੇਰੀ ਮਾਂ ਤੋਂ ਪੁੱਛ ਲੈਂਦੇ ਹਾਂ ਉਹ ਕਿਵੇਂ ਐ। ਫਿਰ ਬਲਦੇਵ ਆਪਣੀ ਘਰਵਾਲੀ ਸਰਜੀਤ ਕੌਰ ਦੀ ਦੀਵਾਰ 'ਤੇ ਟੰਗੀ ਫੁੱਲਾਂ ਵਾਲੀ ਤਸਵੀਰ ਵੱਲ ਵੇਖਦੇ ਹੋਏ ਕਹਿਣ ਲੱਗਾ, ਮੈਂ ਕਿਹਾ ਸੁਣਦੀ ਏ ਭਾਈ ਸਰਜੀਤ ਕੌਰੇ, ਉਹ ਤੇਰੀ ਧੀ ਅੱਜ ਆਪਣੀ ਮਾਂ ਨੂੰ ਮਿਲ ਕੇ ਆਈ ਐ। ਦੇਖ ਉਸਦੇ ਚਿਹਰੇ ਵੱਲ ਕਿੰਨੀ ਖੁਸ਼ ਨਜ਼ਰ ਆ ਰਿਹਾ ਹੈ। ਉਹ ਹੁਣ ਉਹ ਤੇਰਾ ਹਾਲ ਚਾਲ ਪੁੱਛ ਰਹੀ ਹੈ। ਫਿਰ ਕੁਝ ਦੇਰ ਬਾਅਦ ਬਲਦੇਵ ਕਹਿਣ ਲੱਗਾ, ਲੈ ਪੁੱਤ, ਤੇਰੀ ਮਾਂ ਤਾਂ ਕਹਿੰਦੀ ਹੈ ਕਿ ਜੇ ਮੇਰੀ ਧੀ ਖੁਸ਼ ਹੈ ਨਾ, ਤਾਂ ਮੈਂ ਵੀ ਖੁਸ਼ ਹਾਂ। ਸੁਖਮਨ, ਪਾਪਾ ਜੀ, I love you. ਪਾਪਾ, ਲਵ you ਬੇਟਾ ਜੀ, ਪਰ ਅੱਜ ਮੇਰੇ 'ਤੇ ਇੰਨਾ ਪਿਆਰ ਕਿਉਂ ਆ ਰਿਹਾ ਏ? ਸੁਖਮਨ, ਕਿਉਂਕਿ ਜੇ ਤੁਸੀਂ ਚਾਹੁੰਦੇ ਨਾ, ਤਾਂ ਮੈਥੋਂ ਮੇਰੀ ਪਹਿਚਾਣ ਲੁਕਾ ਕੇ ਸਦਾ ਲਈ ਆਪਣੇ ਕੋਲ ਰੱਖ ਸਕਦੇ ਸੀ। ਪਰ ਨਹੀਂ, ਤੁਸੀਂ ਅਜਿਹਾ ਕੀਤਾ। ਤੁਸੀਂ ਨਾ ਸਿਰਫ ਮੈਨੂੰ ਇੰਨੀ ਵਧੀਆ ਤਹਿਜ਼ੀਬ ਦਿੱਤੀ, ਬਲਕਿ ਮੈਨੂੰ ਮੇਰੇ ਮਾਂ-ਪਿਓ ਬਾਰੇ ਵੀ ਦੱਸਿਆ ਕਿ ਉਹ ਕੌਣ ਹੈ ਤੇ ਕਿਉਂ ਉਹਨਾਂ ਨੇ ਮੈਨੂੰ ਤੁਹਾਨੂੰ ਗੋਦ ਦੇ ਦਿੱਤਾ ਸੀ। ਬਲਦੇਵ, ਧੀਏ, ਸਿਆਣੇ ਕਹਿ ਗਏ ਐ, ਸੱਚੇ ਸੁੱਚੇ ਬੰਦੇ ਨਾਲ ਨਾ ਕਦੇ ਧੋਖਾ ਨਹੀਂ ਕਰੀਦਾ ਹੁੰਦਾ, ਕਿਉਂਕਿ ਸੱਚੇ ਬੰਦਿਆਂ 'ਚ ਰੱਬ ਆਪ ਵੱਸਦਾ ਹੁੰਦਾ ਏ। ਬਸ ਇਹੀ ਸੋਚ ਕੇ ਕਦੇ ਸਾਡੇ ਤੋਂ ਉਹਨਾਂ ਦੇ ਨਾਲ ਮਾੜਾ ਕਰਨ ਬਾਰੇ ਮਨ 'ਚ ਖਿਆਲ ਵੀ ਨਹੀਂ ਆਇਆ। ਤੇਰੇ ਮਾਂ-ਪਿਓ ਬਹੁਤ ਚੰਗੇ ਇਨਸਾਨ ਆ, ਜਿਨ੍ਹਾਂ ਨੇ ਇੱਕ ਬਾਂਝ ਦਾ ਦੁੱਖ ਸਮਝਦੇ ਹੋਏ ਆਪਣੀ ਕੁਝ ਘੰਟੇ ਪਹਿਲਾਂ ਜੰਮੀ ਧੀ ਸਾਡੀ ਗੋਦੀ 'ਚ ਪਾ ਦਿੱਤੀ ਸੀ। ਪਰ ਫਿਰ ਵਕਤ ਨੇ ਕੁਝ ਐਸੀ ਕਰਵਟ ਲਈ ਕਿ ਅਸੀਂ ਤਾਂ ਆਪਣੀ ਜ਼ਿੰਦਗੀ ਦੀਆਂ ਹੀ ਉਲਝਣਾਂ 'ਚ ਉਲਝ ਕੇ ਰਹਿ ਗਏ। ਸੱਚੀ ਪਤਾ ਨਹੀਂ ਕਿਵੇਂ ਤੇਰੀ ਮਾਂ ਨੇ ਤੇਰੀ ਯਾਦ 'ਚ ਦਿਨ ਕੱਟੇ ਹੋਏ ਆ। ਅਸੀਂ ਤਾਂ ਹਾਲਾਤਾਂ ਦੇ ਮਾਰੇ ਹੋਏ ਨਾ ਚਾਹੁੰਦੇ ਹੋਏ ਵੀ ਉਹਨਾਂ ਦੇ ਗੁਨਾਹਗਾਰ ਬਣ ਗਏ ਹਾਂ। ਤਾਂ ਹੀ ਤੇਰੀ ਮਾਂ ਨੇ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਤੈਨੂੰ ਇੱਥੇ ਭੇਜਿਆ ਸੀ ਕਿ ਤੂੰ ਉਹਨਾਂ 'ਚ ਰਹਿ ਕੇ ਉਹਨਾਂ ਦਾ ਦਿਲ ਜਿੱਤ ਸਕੇ ਤੇ ਤੈਨੂੰ ਆਪਣੀ ਮਾਂ ਦਾ ਉਹ ਪਿਆਰ ਮਿਲ ਸਕੇ, ਜੋ ਪਿਆਰ ਸਰਬਜੀਤ ਹਮੇਸ਼ਾ ਆਪਣੀ ਧੀ ਨੂੰ ਦੇਣਾ ਲੋਚਦੀ ਰਹੀ। ਬਾਕੀ ਤੂੰ ਫਿਕਰ ਨਾ ਕਰੀਂ, ਮੈਂ ਸਹੀ ਟਾਈਮ ਆਉਣ 'ਤੇ ਆਪ ਉਹਨਾਂ ਦੇ ਸਾਹਮਣੇ ਆਵਾਂਗਾ ਤੇ ਆਪਣੇ ਕੀਤੇ ਗੁਨਾਹਾਂ ਦੀ ਹੱਥ ਜੋੜ ਕੇ ਮਾਫ਼ੀ ਮੰਗਾਂਗਾ। ਸੁਖਮਨ, ਪਾਪਾ, ਤੁਸੀਂ ਕੋਈ ਗੁਨਾਹ ਨਹੀਂ ਕੀਤਾ, ਉਹ ਸਭ ਸਮੇਂ ਦੀ ਇੱਕ ਖੇਡ ਸੀ।
ਅਸੀਂ ਸਭ ਜਿਸ ਵਿੱਚ ਫਸ ਕੇ ਰਹਿ ਗਏ ਸੀ। ਚਲੋ ਹੁਣ ਤੁਸੀਂ ਮੈਨੂੰ ਹੱਸ ਦਿਖਾਓ, ਨਹੀਂ ਮੈਨੂੰ ਪਤਾ ਤੁਸੀਂ ਐਵੇਂ ਹੀ ਸੋਚ-ਸੋਚ ਕੇ ਭਾਵੁਕ ਹੋ ਜਾਣਾ ਹੈ। ਫਿਰ ਬਲਦੇਵ ਉਸ ਦੀ ਗੱਲ ਸੁਣ ਕੇ ਮਾੜਾ ਜਿਹਾ ਹੱਸਦੇ ਹੋਏ ਕਹਿਣ ਲੱਗਾ, ਬਸ ਹੁਣ ਠੀਕ ਹੈ। ਸੁਖਮਨ, ਲੈ ਐਵੇਂ ਥੋੜ੍ਹੀ ਖੁੱਲ੍ਹ ਕੇ ਦਿਲ ਤੋਂ ਹੱਸ ਕੇ ਦਿਖਾਓ, ਜਿਵੇਂ ਬਚਪਨ 'ਚ ਮੇਰੀਆਂ ਸ਼ਰਾਰਤਾਂ 'ਤੇ ਹੱਸਦੇ ਹੁੰਦੇ ਸੀ। ਬਲਦੇਵ, ਨਾ ਧੀਏ, ਹੁਣ ਨਹੀਂ ਉਹ ਹਾਸਾ ਆਉਂਦਾ। ਸੁਖਮਨ, ਕਿਉਂ, ਜੇ ਤੁਸੀਂ ਨਹੀਂ ਹੱਸਣਾ ਤਾਂ ਮੈਂ ਫਿਰ ਚੱਲੀ ਆਂ। ਬਲਦੇਵ ਫਿਰ ਸਾਹਮਣੇ ਵਾਲਾ ਦਰਾਜ਼ ਖੋਲ੍ਹਦੇ ਹੋਏ ਕਹਿਣ ਲੱਗਾ, ਇੱਕ ਮਿੰਟ, ਇੱਕ ਮਿੰਟ, ਆਹ ਦੇਖ ਮੈਨੂੰ ਕੁਝ ਮਿਲਿਆ ਏ। ਕਹਿ ਕੇ ਉਹ ਸੁਖਮਨ ਨੂੰ ਮਿੱਟੀ 'ਚ ਲਿਬੜੀ ਦੀ, ਮਿੱਟੀ ਖਾਂਦੀ ਹੋਈ ਦੀ ਉਸਦੇ ਬਚਪਨ ਦੀ ਤਸਵੀਰ ਦਿਖਾਉਂਦੇ ਹੋਏ ਕਹਿਣ ਲੱਗਾ, ਆਹ ਤਸਵੀਰ ਆਪਾਂ ਤੇਰੇ ਬੇਬੇ ਬਾਪੂ ਤੇ ਭੈਣਾਂ ਨੂੰ ਦਿਖਾਉਣੀ ਆ। ਕਹਿ ਕੇ ਬਲਦੇਵ ਹੱਸਣ ਲੱਗ ਪਿਆ। ਸੁਖਮਨ ਆਪਣੀ ਛੋਟੀ ਹੁੰਦੀ ਦੀ ਗੰਦੀ ਜਿਹੀ ਤਸਵੀਰ ਦੇਖਦੇ ਹੋਏ ਕਹਿਣ ਲੱਗੀ, ਪਾਪਾ ਕੀ ਏ, ਤੁਸੀਂ ਮੇਰੀ ਇਹ ਗੰਦੀ ਜਿਹੀ ਤਸਵੀਰ ਹਾਲੇ ਤੱਕ ਵੀ ਸਾਂਭ ਕੇ ਰੱਖੀ ਹੋਈ ਏ? ਤੁਸੀਂ ਮੇਰੀ ਇਹ ਤਸਵੀਰ ਕਿਸੇ ਨੂੰ ਨਹੀਂ ਦਿਖਾਉਣੀ ਹੈਗੀ? ਬਲਦੇਵ, ਨਾ ਭਾਈ, ਆਪਾਂ ਤਾਂ ਦਿਖਾਉਣੀ ਆ, ਤੇਰੀਆਂ ਭੈਣਾਂ ਤੇ ਬੇਬੇ ਬਾਪੂ ਨੂੰ ਦਿਖਾਉਣੀ ਆ, ਉਹ ਬਹੁਤ ਖੁਸ਼ ਹੋਣਗੇ। ਸੁਖਮਨ, ਠੀਕ ਹੈ, ਫੇਰ ਤਾਂ ਦਿਖਾਈ ਜਾਓ, ਮੈਂ ਤੁਹਾਡੇ ਨਾਲ ਗੱਲ ਵੀ ਨਹੀਂ ਕਰਨੀ ਹੈਗੀ। ਸੋਚ ਲਓ ਫਿਰ, ਮੇਰੇ ਬਿਨਾਂ ਤੁਹਾਡਾ ਸਰਨਾ ਵੀ ਹੈ ਨਹੀਂ। ਬਲਦੇਵ, ਉਹ ਪੁੱਤ, ਮੈਂ ਤਾਂ ਮਜ਼ਾਕ ਕਰਦਾ ਸੀ, ਜੇ ਮੈਂ ਤੇਰੇ ਨਾਲ ਨਹੀਂ ਗੱਲ ਕਰਾਂਗਾ ਤਾਂ ਹੋਰ ਕਿਸ ਨਾਲ ਕਰਾਂਗਾ? ਆਹ ਲੈ ਵਾਪਸ ਰੱਖ ਦੇ ਤੇਰੀ ਫੋਟੋ ਦਰਾਜ਼ 'ਚ, ਬਸ ਹੁਣ ਤਾਂ ਗੱਲ ਕਰ ਲੈ। ਸੁਖਮਨ ਫੇਰ ਹੱਸਦੇ ਹੋਏ ਕਹਿਣ ਲੱਗੀ, ਮੇਰੇ ਭੋਲੂ ਜਿਹੇ ਪਾਪਾ ਆਪਣੀ ਧੀ ਨੂੰ ਕਿੰਨਾ ਪਿਆਰ ਕਰਦੇ ਆ, ਮੇਰੀ ਝੱਟ ਹਰ ਗੱਲ ਮੰਨ ਲੈਂਦੇ ਆ। ਜਦ ਮੈਂ ਕੱਲ੍ਹ ਨੂੰ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ ਤਾਂ ਫਿਰ ਤੁਸੀਂ ਕੀ ਕਰੋਗੇ? ਬਲਦੇਵ, ਕਰਨਾ ਕੀ ਆ ਪੁੱਤ, ਬਾਕੀ ਮਾਪਿਆਂ ਵਾਂਗੂ ਵੀ ਧੀ ਨੂੰ ਸਹੁਰੇ ਘਰ ਤੋਰ ਕੇ ਤੇਰੇ ਬਿਨਾਂ ਰਹਿਣ ਦੀ ਆਦਤ ਪਾਉਣੀ ਪੈਣੀ ਹੈ। ਸੁਖਮਨ, ਜੇ ਇਹ ਗੱਲ ਹੈ ਨਾ ਤਾਂ ਮੈਂ ਨਹੀਂ ਵਿਆਹ ਕਰਵਾਉਣਾ ਹੈਗਾ, ਤੁਸੀਂ ਇਹ ਟੌਪਿਕ ਹੀ ਬਦਲੋ। ਹਾਂ ਸੱਚ, ਤੁਸੀਂ ਮੈਨੂੰ ਪੈਸੇ ਭੇਜੋ, ਮੇਰੇ ਕੋਲ ਮੁੱਕਣ ਵਾਲੇ ਐ। ਬਲਦੇਵ, ਲੈ ਪੈਸਿਆਂ ਦੀ ਕੀ ਗੱਲ ਹੈ, ਮੈਂ ਹੁਣੇ ਭੇਜ ਦਿੰਦਾ ਧੀਏ, ਪਰ ਇਸ ਵਾਰ ਜੇਬ ਖਰਚ ਤੂੰ ਛੇਤੀ ਨਹੀਂ ਮੁਕਾ ਦਿੱਤਾ? ਸੁਖਮਨ, ਹਾਂਜੀ, ਇਸ ਵਾਰੀ ਨਾ ਖਰਚਾ ਥੋੜ੍ਹਾ ਜ਼ਿਆਦਾ ਹੋ ਗਿਆ ਸੀ, ਤੇ ਪਾਪਾ ਇਸ ਵਾਰ ਤੋਂ ਤੁਸੀਂ ਹਮੇਸ਼ਾ ਥੋੜ੍ਹੇ ਜ਼ਿਆਦਾ ਹੀ ਪੈਸੇ ਭੇਜਿਆ ਕਰਨਾ। ਬਲਦੇਵ, ਜ਼ਿਆਦਾ ਕਿਉਂ? ਸੁਖਮਨ, ਉਹ ਇਸ ਲਈ ਕਿਉਂਕਿ ਮੈਨੂੰ ਹੁਣ ਆਪਣੇ ਮੰਮਾ ਪਾਪਾ ਨੂੰ ਵੀ ਮਿਲਣ ਜਾਂਦੇ ਰਹਿਣਾ ਪਿਆ ਕਰਨਾ ਹੈ ਨਾ, ਸੋ ਉਹਨਾਂ ਦੇ ਕੋਲ ਮੈਂ ਹਰ ਵਾਰੀ ਖਾਲੀ ਹੱਥ ਜਾਇਆ ਕਰਾਂਗੀ। ਬਲਦੇਵ, ਹਾਂ ਇਹ ਗੱਲ ਵੀ ਸਹੀ ਹੈ ਧੀਏ, ਚੈੱਕ ਕਰ ਆਪਣਾ ਅਕਾਊਂਟ, ਮੈਂ ਪੈਸੇ ਟਰਾਂਸਫਰ ਕਰ ਦਿੱਤੇ। ਸੁਖਮਨ ਫੇਰ ਆਪਣਾ ਅਕਾਊਂਟ ਵੇਖਦੇ ਹੋਏ ਕਹਿਣ ਲੱਗੀ, thanks ਪਾਪਾ, ਅੱਛਾ ਹੁਣ ਮੈਨੂੰ ਨੀਂਦ ਆ ਰਹੀ ਹੈ, ਮੈਂ ਸੌਣ ਲੱਗੀ ਹਾਂ, ਸਵੇਰੇ ਫਿਰ ਕਾਲਜ ਵੀ ਆ। ਬਲਦੇਵ, ਚੱਲ ਸੌਂ ਜਾ ਧੀਏ, ਹਮੇਸ਼ਾ ਖੁਸ਼ ਰਹੋ।
Sukhman, love you papa. Baldev, love you ਬੇਟਾ ਜੀ। ਫਿਰ ਸੁਖਮਨ ਨੇ ਕਾਲ ਕੱਟ ਕੇ ਆਪਣਾ ਲੈਪਟਾਪ ਬੰਦ ਕਰਕੇ ਸਾਈਡ 'ਤੇ ਰੱਖ ਦਿੱਤਾ ਤੇ ਲਾਈਟ ਬੰਦ ਕਰਕੇ ਸੌਂ ਗਈ। ਅਗਲੇ ਦਿਨ ਤੋਂ ਫਿਰ ਉਹ ਤਿੰਨੋਂ ਜਣੀਆਂ ਆਪਣੀ ਪੜ੍ਹਾਈ 'ਚ ਜੁਟ ਗਈਆਂ। ਐਵੇਂ ਹੀ ਦਿਨ ਮਹੀਨੇ ਬੀਤਣ ਲੱਗੇ। ਉੱਧਰ ਸੁਖਮਨ ਦਾ ਆਪਣੀ ਬੇਬੇ ਕੋਲੋਂ ਲਿਆਂਦਾ ਉਹ ਪੌਦਾ ਹੁਣ ਉਸਦੀ ਵਧੀਆ ਦੇਖਭਾਲ ਹੋਣ ਕਰਕੇ ਵੱਡਾ ਹੋ ਚੁੱਕਾ ਸੀ। ਜਿਸ ਦਿਨ ਉਹ ਪੌਦਾ ਸੁਖਮਨ ਆਪਣੇ ਕਮਰੇ 'ਚ ਲੈ ਕੇ ਆਈ ਸੀ ਤਾਂ ਉਹ ਕਿੰਨੀ ਖੁਸ਼ ਸੀ, ਪਰ ਫਿਰ ਕੁਝ ਦਿਨਾਂ ਬਾਅਦ ਹੀ ਉਹ ਪੌਦਾ ਮੁਰਝਾਉਣ ਲੱਗ ਪਿਆ ਸੀ, ਕਿਉਂਕਿ ਸੁਖਮਨ ਨੂੰ ਕਿਹੜਾ ਪਤਾ ਸੀ ਕਿ ਪੌਦਿਆਂ ਦੀ ਸਹੀ ਦੇਖਭਾਲ ਕਿਵੇਂ ਕਰੀਦੀ ਹੁੰਦੀ ਏ। ਉਸਨੇ ਆਪਣੇ ਵੱਲੋਂ ਕੋਸ਼ਿਸ਼ ਤਾਂ ਕੀਤੀ, ਪਰ ਪੌਦਾ ਸੀ ਕਿ ਦਿਨ ਬ ਦਿਨ ਮੁਰਝਾਉਂਦਾ ਹੀ ਜਾ ਰਿਹਾ ਸੀ। ਫਿਰ ਇੱਕ ਦਿਨ ਸੁਖਮਨ ਆਪਣੇ ਮੁਰਝਾਏ ਹੋਏ ਪੌਦੇ ਦੀ ਤਸਵੀਰ ਆਪਣੀ ਮੰਮਾ ਨੂੰ ਭੇਜੀ ਤੇ ਥੱਲੇ ਲਿਖਿਆ, ਮੰਮਾ, ਤੁਹਾਡਾ ਦਿੱਤਾ ਪੌਦਾ ਠੀਕ ਹੀ ਨਹੀਂ ਹੋ ਰਿਹਾ, ਇਹ ਦਿਨੋਂ ਦਿਨ ਮੁਰਝਾਈ ਜਾ ਰਿਹਾ ਹੈ। ਨਾਲ ਉਸਨੇ ਆਖਰ 'ਚ ਰੋਣੇ ਵਾਲਾ ਇਮੋਜੀ ਲਗਾਇਆ ਹੋਇਆ ਸੀ। ਜਦ ਸਾਬੋ ਨੇ ਉਸਦਾ ਭੇਜਿਆ ਮੈਸੇਜ ਦੇਖਿਆ ਤਾਂ ਉਸਨੇ ਉਸੇ ਟਾਈਮ ਸੁਖਮਨ ਨੂੰ ਫੋਨ ਕੀਤਾ। ਸੁਖਮਨ ਫੋਨ ਚੱਕਦੇ ਹੋਏ ਕਹਿਣ ਲੱਗੀ, ਹਾਂਜੀ ਮੰਮਾ, ਕਿਵੇਂ ਹੋ ਤੁਸੀਂ? ਸਾਬੋ, ਅਸੀਂ ਤਾਂ ਪੁੱਤ ਠੀਕ ਹਾਂ, ਤੂੰ ਕਿਉਂ ਰੋ ਰਹੀ ਏ? ਕੀ ਹੋਇਆ ਤੇਰੇ ਪੌਦੇ ਨੂੰ? ਸੁਖਮਨ, ਮੰਮਾ, ਉਹ ਨਾ ਮੁਰਝਾਈ ਹੀ ਜਾ ਰਿਹਾ ਏ। ਮੈਂ ਉਸ ਦੀ ਇੰਨੀ ਕੇਅਰ ਕਰਦੀ ਹਾਂ, ਤਿੰਨ ਟਾਈਮ ਉਸਨੂੰ ਪਾਣੀ ਪਾਉਂਦੀ ਹਾਂ, ਧੁੱਪ 'ਚ ਰੱਖਦੀ ਹਾਂ, ਪਰ ਫਿਰ ਵੀ ਪਤਾ ਨਹੀਂ ਕਿਉਂ ਉਸਦੇ ਪੱਤੇ ਸੁੱਕਦੇ ਹੀ ਜਾ ਰਹੇ ਹੈ। ਮੈਂ ਆਪਣੇ ਆਸੇ-ਪਾਸੇ ਸਭ ਤੋਂ ਪੁੱਛਿਆ, ਜਿਸ ਨੇ ਜੋ ਸਲਾਹ ਦਿੱਤੀ ਉਹ ਸਭ ਕੁਝ ਟਰਾਈ ਕੀਤਾ, ਪਰ ਇਹ ਤਾਂ ਠੀਕ ਹੀ ਨਹੀਂ ਹੋ ਰਿਹਾ। ਫਿਰ ਸਾਬੋ ਉਸ ਦੀ ਗੱਲ ਸੁਣ ਕੇ ਨਿੰਮਾ ਜਿਹਾ ਹੱਸਦੇ ਹੋਏ ਕਹਿਣ ਲੱਗੀ, ਫਿਰ ਤੁਸੀਂ ਆਪਣੀ ਮੰਮਾ ਨੂੰ ਪੁੱਛਣਾ ਸੀ ਨਾ। ਸੁਖਮਨ, ਸੌਰੀ ਮੰਮਾ, ਮੈਨੂੰ ਲੱਗਿਆ ਕਿ ਐਵੇਂ ਛੋਟੀ ਜਿਹੀ ਗੱਲ ਲਈ ਤੁਹਾਨੂੰ ਕਿਉਂ ਤੰਗ ਕਰਨਾ ਹੈ। ਸਾਬੋ, ਲੈ ਇਸ ਵਿੱਚ ਤੰਗ ਕਰਨੇ ਵਾਲੀ ਗੱਲ ਕਿੱਥੇ ਆ ਗਈ? ਜੇ ਇੱਕ ਧੀ ਆਪਣੀ ਮਾਂ ਤੋਂ ਨਹੀਂ ਪੁੱਛੇਗੀ ਤਾਂ ਫਿਰ ਹੋਰ ਕਿਸ ਤੋਂ ਪੁੱਛੇਗੀ? ਚੱਲ ਆਪਾਂ ਹੁਣੇ ਤੇਰੇ ਪੌਦੇ ਨੂੰ ਠੀਕ ਕਰਦੇ ਹਾਂ। ਸਾਬੋ ਆਡੀਓ ਕਾਲ ਨੂੰ ਵੀਡੀਓ ਕਾਲ 'ਚ ਕਨਵਰਟ ਕਰਦੇ ਹੋਏ ਕਹਿਣ ਲੱਗੀ, ਹਾਂਜੀ, ਹੁਣ ਦਿਖਾਓ ਮੈਨੂੰ ਕਿੱਥੇ ਆ ਉਹ ਪੌਦਾ ਜਿਸ ਨੇ ਮੇਰੀ ਧੀ ਨੂੰ ਤੰਗ ਕੀਤਾ ਹੈ। ਫਿਰ ਸੁਖਮਨ ਕੈਮਰੇ ਦਾ ਐਂਗਲ ਪੌਦੇ ਵੱਲ ਨੂੰ ਕਰਦੇ ਹੋਏ ਕਹਿਣ ਲੱਗੀ, ਮੰਮਾ, ਆਹ ਦੇਖੋ ਕਿਵੇਂ ਦਾ ਹੋ ਰਿਹਾ ਹੈ, ਇਸ ਦੇ ਪੱਤੇ ਪੀਲੇ ਹੋ ਕੇ ਸੁੱਕਦੇ ਹੀ ਜਾ ਰਹੇ ਹੈ। ਸਾਬੋ ਫਿਰ ਪੌਦੇ ਨੂੰ ਧਿਆਨ ਨਾਲ ਦੇਖਣ ਮਗਰੋਂ ਕਹਿਣ ਲੱਗੀ, ਕੋਈ ਗੱਲ ਨਹੀਂ ਬੇਟਾ ਜੀ, ਇਸਨੇ ਠੀਕ ਹੋ ਜਾਣਾ, ਬਸ ਤੂੰ ਮੇਰੀ ਗੱਲ ਧਿਆਨ ਨਾਲ ਸੁਣ। ਫਿਰ ਸਾਬੋ ਨੇ ਸੁਖਮਨ ਨੂੰ ਪੌਦਿਆਂ ਦੀ ਸਹੀ ਦੇਖਭਾਲ ਕਰਨ ਦਾ ਤਰੀਕਾ ਸ਼ੁਰੂ ਤੋਂ ਚੰਗੀ ਤਰ੍ਹਾਂ ਸਮਝਾਇਆ ਕਿ ਕੀ ਕਰਨਾ ਹੈ ਤੇ ਕਿਵੇਂ ਕਰਨਾ ਹੈ ਤੇ ਕੀ ਨਹੀਂ ਕਰਨਾ। ਦੋਵੇਂ ਮਾਵਾਂ ਧੀਆਂ ਪੌਣਾ ਘੰਟਾ ਫੋਨ 'ਤੇ ਆਪਸੀ ਸਲਾਹਾਂ ਕਰਨ ਲੱਗੀਆਂ ਰਹੀਆਂ। ਫਿਰ ਸਾਰਾ ਕੁਝ ਆਪਣੀ ਮੰਮਾ ਕੋਲੋਂ ਸਮਝਣ ਮਗਰੋਂ ਸੁਖਮਨ ਕਹਿਣ ਲੱਗੀ, ਹਾਂਜੀ ਮੰਮਾ, ਮੈਨੂੰ ਸਭ ਸਮਝ ਆ ਗਿਆ। ਹੁਣ ਮੈਂ ਤੁਹਾਨੂੰ ਬਸ ਇਸ ਪੌਦੇ ਨੂੰ ਠੀਕ ਕਰਕੇ ਹੀ ਦਿਖਾਵਾਂਗੀ। ਸਾਬੋ, ਕਿਉਂ ਨਹੀਂ ਧੀਏ, ਜ਼ਰੂਰ ਤੂੰ ਇਹ ਕਰ ਸਕਦੀ ਏ, ਤੇ ਜਿੱਥੇ ਕੋਈ ਸਮਝ ਨਾ ਆਵੇ ਨਾ, ਮੈਨੂੰ ਪੁੱਛ ਲਵੀਂ। ਹੋਰ ਕੁਝ ਪੁੱਛਣਾ ਏ? ਸੁਖਮਨ, ਨਹੀਂ ਮੰਮਾ ਜੀ, ਤੁਸੀਂ ਹੁਣ ਰੋਟੀ ਪਾਣੀ ਖਾ ਲਵੋ, ਮੇਰੇ ਕਰਕੇ ਪਹਿਲਾਂ ਹੀ ਲੇਟ ਹੋ ਗਏ ਹੋਣੇ ਆ।
ਸਾਬੋ: ਚੱਲ ਚੰਗਾ ਫਿਰ, ਖਿਆਲ ਰੱਖੀਂ ਆਪਣਾ, ਠੀਕ ਏ? ਸੁਖਮਨ: ਹਾਂਜੀ, ਤੁਸੀਂ ਵੀ ਰੱਖਣਾ ਮੰਮਾ। ਸਾਬੋ: ਹਾਂਜੀ, ਕੀ ਹੋਇਆ? ਸੁਖਮਨ: ਮੰਮਾ ਜੀ, I love you. ਸਾਬੋ ਉਸਦੀ ਗੱਲ ਸੁਣ ਕੇ ਖੁਸ਼ ਹੁੰਦੇ ਹੋਏ ਕਹਿਣ ਲੱਗੀ, ਆਈ ਲਵ you ਬੇਟਾ ਜੀ, ਵਾਹਿਗੁਰੂ ਤੈਨੂੰ ਸਦਾ ਖੁਸ਼ ਰੱਖੇ। ਫਿਰ ਜਦ ਸੁਖਮਨ ਨੇ ਫੋਨ ਕੱਟਿਆ ਤਾਂ ਉਸਦੇ ਚਿਹਰੇ 'ਤੇ ਖੁਸ਼ੀ ਛਾਈ ਹੋਈ ਸੀ। ਉਧਰ ਖੁਸ਼ੀ ਤਾਂ ਸਾਬੋ ਦੇ ਚਿਹਰੇ ਦੀ ਵੀ ਦੇਖਣ ਵਾਲੀ ਸੀ। ਸੁਖਮਨ ਨਾਲ ਉਸਨੇ ਇੰਨੀਆਂ ਪਿਆਰੀਆਂ ਤੇ ਢੇਰ ਸਾਰੀਆਂ ਗੱਲਾਂ ਜੋ ਕੀਤੀਆਂ ਸਨ। ਫਿਰ ਐਵੇਂ ਹੀ ਦਿਨ ਬੀਤਣ ਲੱਗੇ। ਹੁਣ ਸੁਖਮਨ ਆਪਣੀ ਮੰਮਾ ਦੀਆਂ ਹਦਾਇਤਾਂ ਦੇ ਅਨੁਸਾਰ ਪੌਦੇ ਦੀ ਦੇਖਭਾਲ ਕਰਨ ਲੱਗੀ ਤੇ ਫਿਰ ਹੌਲੀ-ਹੌਲੀ ਦੇਖਦੇ ਹੀ ਦੇਖਦੇ ਉਸਦਾ ਪੌਦਾ ਫਿਰ ਤੋਂ ਹਰਾ ਭਰਾ ਹੋਣ ਲੱਗ ਪਿਆ। ਸੁਖਮਨ ਤਾਂ ਇਹ ਦੇਖ ਕੇ ਬਹੁਤ ਖੁਸ਼ ਸੀ ਕਿ ਉਸ ਦੀ ਮਿਹਨਤ ਰੰਗ ਲਿਆ ਰਹੀ ਹੈ। ਉਹ ਹੁਣ ਰੋਜ਼ ਪੌਦੇ ਦੀ ਤਸਵੀਰ ਖਿੱਚ ਕੇ ਆਪਣੀ ਮੰਮਾ ਨੂੰ ਗੁੱਡ ਮਾਰਨਿੰਗ ਦੇ ਮੈਸੇਜ ਨਾਲ ਜ਼ਰੂਰ ਭੇਜਦੀ ਹੁੰਦੀ ਸੀ। ਐਵੇਂ ਹੀ ਕੁਝ ਮਹੀਨਿਆਂ ਦੇ ਅੰਦਰ ਉਸਦਾ ਉਹ ਪੌਦਾ ਬਹੁਤ ਵੱਡਾ ਹੋ ਚੁੱਕਾ ਸੀ ਤੇ ਸੁਖਮਨ ਨੇ ਉਸਦੀ ਕਲਮ ਕੱਟ ਕੇ ਇੱਕ ਗਮਲੇ 'ਚ ਲਗਾ ਕੇ ਉਸਦੇ ਵਰਗਾ ਇੱਕ ਹੋਰ ਪੌਦਾ ਤਿਆਰ ਕਰ ਲਿਆ ਸੀ, ਜੋ ਉਸਨੇ ਆਪਣੀ ਮੰਮਾ ਨੂੰ ਦੇਣਾ ਸੀ। ਇਹ ਸੀ ਜੀ ਕਹਾਣੀ ਦਾ ਭਾਗ 10। ਕਹਾਣੀ ਦਾ ਭਾਗ 11 ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।